ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਆਪਾਂ ਅਕਸਰ ਪੜ੍ਹਦੇ ਹਾਂ ਨਾ, ਲਿਖਿਆ ਹੋਇਆ ਬਈ ਉਧਾਰ ਬੰਦ ਹੈ, ਉਧਾਰ ਬੰਦ ਹੈ, ਤੇ ਇਹ ਬਾਈ ਨੇ ਦੇਖੋ ਨਵੀਂ ਚੀਜ਼ ਲਿਖਿਆ ਬਾਈ, ਉਧਾਰ ਚਾਲੂ ਹੈ। ਤੇ ਆਪਾਂ ਗੱਲ ਕਰਦੇ ਹਾਂ ਬਾਈ ਨਾਲ, ਕਿਹੜੀ ਚੀਜ਼ ਲਈ ਉਧਾਰ ਚਾਲੂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ, ਨਾਮ ਦੱਸ ਦਿਓ ਪਹਿਲਾਂ ਆਪਣਾ।
ਮੇਰਾ ਨਾਮ ਬਈ ਸਰਬਜੀਤ ਹੈ।
ਠੀਕ ਆ ਬਾਈ ਜੀ, ਤੇ ਆਪਣੀ ਫਰਮ ਦਾ ਨਾਮ ਬੋਲ ਦਿਓ, ਆਪਣੀ ਦੁਕਾਨ ਦਾ ਨਾਮ ਬੋਲ ਦਿਓ ਬਾਈ ਜੀ।
ਆਪਣੀ ਦੁਕਾਨ ਦਾ ਨਾਂ ਗੁਰਸੀਰਤ ਟੈਲੀਕਾਮ ਹੈ ਜੀ, ਮਾਨਸਾ ਹੈ, ਕਚਹਿਰੀ ਰੋਡ ਤੇ ਬੱਸ ਸਟੈਂਡ ਦੀ ਬੈਕ ਸਾਈਡ ਆ ਗਈ ਜੀ ਆਪਣੀ ਦੁਕਾਨ।
ਠੀਕ, ਮਾਨਸਾ ਦੇ ਵਿੱਚ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਬਾਹਰ ਲਿਖਿਆ ਦੇਖਿਆ ਮੈंने, ਉਹ ਸਾਹਮਣੇ ਆਪਣੇ ਉਧਾਰ ਚਾਲੂ ਹੈ।
ਹਾਂਜੀ ਹਾਂਜੀ।
ਲੋਕ ਲਿਖਦੇ ਨੇ ਉਧਾਰ ਬੰਦ ਹੈ, ਤਾਂ ਇਹ ਚਾਲੂ ਕਿਵੇਂ ਕਰਕੇ ਦੱਸ ਦਿਓ।
ਇਹ ਬਈ ਇੱਕ ਮੰਨ ਕੇ ਚੱਲੋ ਆਪਾਂ ਅਧਾਰ ਕਾਰਡ, ਪੈਨ ਕਾਰਡ ਤੇ ਚੈੱਕ ਕਰਕੇ ਆਪਾਂ ਸੈੱਟ ਦੇ ਦਿੰਦੇ ਆ ਕਿਸ਼ਤਾਂ ਤੇ।
ਅੱਛਾ ਬਾਈ, ਠੀਕ ਆ ਬਾਈ।
ਹਾਂਜੀ, ਮੰਨ ਕੇ ਕੋਈ ਕਿਸੇ ਦਾ ਦੋ ਹਜ਼ਾਰ, ਕਿਸੇ ਦਾ ਹਜ਼ਾਰ ਰੁਪਇਆ ਭਰ ਕੇ ਸੈੱਟ ਮਿਲ ਜਾਂਦਾ ਸਿਬਲ ਦੇ ਹਿਸਾਬ ਨਾਲ।
ਠੀਕ ਆ ਵੱਡੇ ਬਾਈ। ਠੀਕ ਆ ਬਾਈ ਜੀ।
ਹਾਂਜੀ।
ਆਧਾਰ ਲਿਓ, ਉਧਾਰ ਲੈ ਜਾਓ, ਇਹ ਗੱਲ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੱਡੇ ਬਾਈ। ਤੇ ਕਿਹੜੀ ਕਿਹੜੀ ਚੀਜ਼ ਲਿਆ ਸਕਦਾ ਬਾਈ ਅਧਾਰ ਕਾਰਡ ਤੇ, ਦੱਸ ਦੇ ਮਾੜਾ ਜਿਹਾ।
ਅਧਾਰ ਕਾਰਡ ਤੇ ਮੰਨ ਲਓ ਕੋਈ ਨਵਾਂ ਸੈੱਟ ਲੈਣਾ ਹੈ, Oppo, Vivo, Realme, ਕਿਸੇ ਵੀ ਕੰਪਨੀ ਦਾ ਸਾਰੇ ਸੈੱਟ ਮਿਲਦੇ ਹਨ।
ਠੀਕ ਆ ਬਾਈ। ਆਈਫੋਨ ਵੀ ਬਾਈ?
ਹਾਂਜੀ ਹਾਂਜੀ।
ਆਈਫੋਨ ਵੀ ਬਾਈ।
ਜਿਵੇਂ ਆਈਫੋਨ ਜੇ ਕਿਸੇ ਨੇ ਤੇਰਾਂ ਲੈਣਾ ਤਾਂ ਜੀ ਕਾਰਡ ਬਣਿਆ ਹੋਇਆ ਤਾਂ ਹਜ਼ਾਰ ਰੁਪਇਆ ਭਰ ਕੇ ਦੋ ਸਾਲ ਦੀਆਂ ਕਿਸ਼ਤਾਂ ਹੋ ਜਾਂਦੀਆਂ।
ਠੀਕ ਹੈ, ਹਜ਼ਾਰ ਰੁਪਏ ਤੱਕ ਆਈਫੋਨ ਲੈ ਜਾਓ ਬਾਈ।
ਹਾਂਜੀ ਹਾਂ।
ਆਹ ਜਿਹੜਾ ਮਰਜ਼ੀ ਲੈ ਜਾਓ, ਤੁਹਾ ਪਏ ਨੇ ਜਿੰਨੇ ਹਨਾ ਬਾਈ।
ਹਾਂਜੀ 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 ਹਾਂਜੀ
ਠੀਕ ਆ ਵੱਡੇ ਬਾਈ। ਤੇ ਸਟਾਰਟ ਕਰ ਲੈਂਦੇ ਬਾਈ ਆਪਾਂ ਇਹਨਾਂ ਤੋਂ।
ਹਾਂਜੀ ਹਾਂਜੀ।
ਇਹ ਦੱਸ ਦਿਓ ਬਾਈ, ਇਹ ਵੀ ਹਜ਼ਾਰ ਦਾ।
ਜਿਵੇਂ ਆ ਆਈਫੋਨ ਸੱਤ ਆ ਜਾਂਦਾ ਜੀ, ਇਹ ਬੱਤੀ ਜੀ ਬੀ ਹੈ, ਇਹ ਸਿਰਫ ਹੈਗਾ ਪੰਤਾਲੀ ਸੌ ਰੁਪਏ ਦਾ ਜੀ।
ਠੀਕ ਆ ਬਾਈ ਜੀ। ਪੰਤਾਲੀ ਸੌ ਲੈ ਜਾਓ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਠੀਕ ਆ।
ਉਸ ਤੋਂ ਬਾਅਦ ਆਈਫੋਨ ਅੱਠ ਆ ਜਾਊਗਾ, ਇਹ ਚੌਂਹਠ ਜੀ ਬੀ ਹੈ, ਇਹ ਵੀ ਆ ਜਾਂਦਾ ਜੀ ਛੇ ਹਜ਼ਾਰ ਰੁਪਏ ਦਾ।
ਠੀਕ ਆ ਬਾਈ ਜੀ। ਛੇ ਹਜ਼ਾਰ ਦਾ ਬਾਈ ਜੀ।
ਉਸ ਤੋਂ ਬਾਅਦ ਆਈਫੋਨ X ਆ ਜੂ ਜੀ, ਇਹ ਆ ਜੂ ਗਿਆਰਾਂ ਹਜ਼ਾਰ ਰੁਪਏ ਦਾ, ਚੌਂਹਠ ਜੀ ਬੀ।
ਠੀਕ ਆ ਬਾਈ ਜੀ। ਠੀਕ ਆ ਬਾਈ, ਠੀਕ ਆ ਵੱਡੇ ਬਾਈ।
ਉਸ ਤੋਂ ਬਾਅਦ ਐਕਸ ਐਸ ਆ ਜਾਂਦਾ ਚੌਂਹਠ ਜੀ ਬੀ, ਇਹ ਆ ਜੂਗਾ ਜੀ ਸਾਢੇ ਤੇਰਾਂ ਹਜ਼ਾਰ ਰੁਪਏ ਦਾ।
ਠੀਕ ਆ। ਜਿਹੜੇ ਬੰਦੇ ਨੂੰ ਆਈਫੋਨ ਦਾ ਸ਼ੌਂਕ ਹੈ, ਆਪਾਂ ਤੋਂ ਲੈ ਜਾ ਬਾਈ।
ਹਾਂਜੀ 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 ਹਾਂਜੀ।
ਅੱਧੇ ਦੇ ਅੱਧਾ ਰੇਟ ਆ ਹਨਾ?
ਜੇ ਉਹਨੇ ਕਿਸ਼ਤਾਂ ਕਰਾਉਣੀ ਹੈ, ਜੇ ਮੰਨ ਲਓ ਆਹ ਫੋਨ ਦੀ ਕਿਸ਼ਤ ਕਰਾਉਣੀ ਹੈ ਜੀ, ਇਹ ਪੰਦਰਾਂ ਹਜ਼ਾਰ ਦਾ ਫੋਨ ਹੈ, ਪੰਜ ਹਜ਼ਾਰ ਰੁਪਇਆ ਭਰ ਕੇ ਬਾਕੀ ਆਪਾਂ ਕਿਸ਼ਤਾਂ ਕਰ ਦਾਂਗੇ ਜੀ।
ਅੱਧੇ ਦੇ। ਹਾਂਜੀ ਬਾਈ। ਪੰਜ ਹਜ਼ਾਰ ਦੇ ਕਿਆ ਲੈ ਜਾਓ ਬਾਈ। ਠੀਕ ਆ ਬਾਈ।
ਹਾਂਜੀ ਹਾਂਜੀ।
ਜਿਵੇਂ ਆਹ ਗਿਆਰਾਂ ਆ ਗਿਆ ਬਾਈ, ਇਹ ਵੀ
ਇਹ ਗਿਆਰਾਂ ਹੀ ਹੈਗਾ ਚੌਂਹਠ ਜੀ ਬੀ, ਇਹ ਹੈਗਾ ਅਠਾਰਾਂ ਹਜ਼ਾਰ ਰੁਪਏ ਦਾ ਫੋਨ।
ਅਠਾਰਾਂ ਕੁ ਹਜ਼ਾਰ ਦਾ ਬਾਈ ਜੀ।
ਹਾਂਜੀ, ਇਹ ਤੋਂ ਬਾਅਦ ਹਾਂਜੀ ਇਹ ਆ ਗਿਆ ਬਾਰਾਂ ਜੀ ਇੱਕ ਸੌ ਅਠਾਈ ਜੀ ਬੀ।
ਇਹ ਵੀ ਕਿੱਥੋਂ ਲੈ ਜਾਓ ਬਾਈ। ਆਹ ਆ ਗਿਆ ਬਾਰਾਂ ਬਾਈ ਜੀ, ਇੱਕ ਸੌ ਅਠਾਈ ਜੀ ਬੀ ਬਾਈ,
ਹਾਂਜੀ, ਇਹ ਆਪਾਂ ਦੇ ਦਾਂਗੇ ਛੱਬੀ ਹਜ਼ਾਰ ਰੁਪਏ ਦਾ। ਜੇ ਕਿਸੇ ਨੇ ਕਿਸ਼ਤਾਂ ਕਰਾਉਣੀਆਂ ਵੀ ਉਹ ਇਹ ਤੇ ਵੀ ਹੋ ਜਾਣੀ ਹੈ ਜੀ।
ਛੱਬੀ ਹਜ਼ਾਰ ਦਾ। ਠੀਕ ਆ ਬਾਈ। ਤੇ ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਆਪਾਂ ਫਿਰ ਬੰਦੇ ਦਾ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਐਂਡਰੋਇਡ ਪਏ ਨੇ ਆਪਣੇ ਬੜੇ ਸੋਹਣੇ ਸੋਹਣੇ ਬਾਈ ਜੀ।
ਬਸ ਇਹ ਮੰਨ ਕੇ ਚੱਲੋ ਆਪਣੇ ਕੋਲ ਪੈਂਤੀ ਸੌ ਤੋਂ ਸਟਾਰਟ ਹੋ ਜਾਂਦਾ ਜੀ, ਬਾਕੀ ਫੋਰ ਜੀ ਫਾਈਵ ਜੀ ਸਾਰੇ ਅਵੇਲੇਬਲ ਆ ਜੀ।
ਠੀਕ ਆ ਵੱਡੇ ਬਾਈ ਜੀ। ਤੇ ਨਵੇਂ ਪੁਰਾਣੇ ਜਿਹੜਾ ਮਰਜ਼ੀ ਲੈ ਜਾਓ ਬਾਈ।
ਨਵਾਂ ਪੁਰਾਣਾ ਸਾਰੀ ਆਪਣੇ ਕੋਲੇ ਨਵੇਂ ਸਾਰੇ ਪਏ ਆ ਜੀ, ਜਿਹੜਾ ਵੀ ਮਰਜ਼ੀ ਲੈ ਸਕਦਾ।
ਠੀਕ ਆ ਬਾਈ ਜੀ। ਵਾਹ ਜੀ ਵਾਹ, ਜਿਹੜਾ ਮਰਜ਼ੀ ਲਿਆ ਸਕਦਾ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਰੇਟ ਆਪਣੇ ਜਮੀ ਜਾਇਜ਼ ਨੇ ਸਾਰੇ ਪੰਜਾਬ ਦੇ ਰੇਟ ਹੁੰਦਾ।
ਜਮਾ ਜਾਇਜ਼ ਹੋਣਗੇ ਜੀ।
ਠੀਕ ਆ ਬਾਈ।
ਜੋ
ਇੱਧਰ ਬੜਾ ਢੇਰ ਲੱਗ ਗਿਆ, ਦੱਸ ਦਿਓ ਮਾੜਾ ਜਿਹਾ ਬਾਈ ਜੀ।
ਜਿਵੇਂ ਹੁਣ ਆਹ ਏਅਰਪੋਰਟ ਆ ਜੀ, ਇਹ ਆਪਾਂ ਨਹੀਂ, ਆਪਾਂ ਸਿਰਫ ਦੋ ਸੌ ਦਾ ਦੇ ਦਾਂਗੇ ਜੀ।
ਇਹ ਕਿੰਨਾ? ਹਜ਼ਾਰ ਰੁਪਏ ਦਾ ਬਾਈ? ਦੋ ਸੌ ਦਾ ਬਾਈ ਜੀ।
ਹਾਂਜੀ ਹਾਂਜੀ।
ਦੋ ਸੌ ਡੱਬੀ ਨਾ ਹੋਈ ਗੱਲੀ ਦਾ ਦੇਖ ਲਿਆ ਬਾਈ।
ਨਹੀਂ ਨਹੀਂ, ਏਅਰਪੋਰਟ ਹੈਗੇ ਜੀ।
ਅੱਛਾ, ਬੱਚਾ ਏਅਰਪੋਰਟ ਨੇ।
ਹੁਣ ਇੱਕ ਆਹ ਚੀਜ਼ ਏਅਰਪੋਰਟ ਨਵੇਂ ਆਏ ਆ, ਇਹਤੇ ਬੈਟਰੀ ਪਰਸੈਂਟੇਜ ਵੀ ਸ਼ੋਅ ਕਰੂਗਾ, ਇਹ ਵੀ ਸਿਰਫ ਦੇ ਦਾਂਗੇ ਆਪਾਂ ਦੋ ਸੌ ਰੁਪਏ, ਦੋ ਸੌ ਦੇ ਜੀ।
ਅੱਛਾ ਅੱਛਾ ਬਾਈ ਜੀ, ਪੰਦਰਾਂ ਸੌ ਦਾ ਬਾਈ। ਅੱਛਾ, ਦੋ ਸੌ ਦਾ ਵੀ ਦੋ ਸੌ ਦਾ ਬਾਈ।
ਹਾਂਜੀ ਹਾਂਜੀ
ਵਾਹ ਜੀ ਵਾਹ ਬਾਈ। ਠੀਕ ਆ ਬਾਈ, ਠੀਕ ਆ। ਮਾੜਾ ਜਿਹਾ ਅੱਛਾ ਆਏ ਨਹੀਂ ਬਾਈ, ਇਹ ਇਹ ਕਿਵੇਂ ਕਰਦਾ ਸ਼ੋ ਦੱਸੀ ਮਾੜਾ ਜਿਹਾ ਬਾਈ, ਚੱਲ ਰਿਹਾ ਜੀ ਇਸ ਤਰ੍ਹਾਂ।
ਹਾਂਜੀ। ਆ
ਵਾਹ ਜੀ ਵਾਹ।
ਆਹ ਚੀਜ਼ ਬੈਟਰੀ ਪਰਸੈਂਟੇਜ ਸ਼ੋਅ ਕਰੂਗਾ ਇੱਥੇ।
ਅੱਛਾ, ਐਂ ਸ਼ੋ ਕਰਦਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਦੋ ਸੌ ਰੁਪਏ ਕੋਈ ਜਾਏ, ਦੋ ਸੌ ਰੁਮਾਲ ਵੀ ਨਹੀਂ ਹੁੰਦੀ ਕਿਸੇ ਟਾਈਮ ਹਨਾ ਬਾਈ।
ਨਾ ਨਾ, ਦੋ ਸੌ ਦੇ ਜੀ ਏਅਰਪੋਰਟ।
ਵਾਹ ਜੀ ਵਾਹ, ਵਾਹ ਜੀ ਵਾਹ ਬਾਈ।
ਹੁਣ ਆਪਣੇ ਕੋਲ ਨੈਕ ਬੈਂਡ ਆ ਜੂ ਜੀ, ਵਧੀਆ ਬੈਕਅਪ ਵਾਲਾ, ਇਹ ਸਿਰਫ ਹੈਗਾ ਦੋ ਸੌ ਰੁਪਏ ਦਾ ਇਹ ਵੀ।
ਆਹ ਨੇ ਕਮੈਂਟ ਬਾਈ ਜੀ, ਇਹ ਵੀ ਦੋ ਸੌ ਰੁਪਏ ਦਾ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਠੀਕ ਆ।
ਉਸ ਤੋਂ ਬਾਅਦ ਇਸ ਤੋਂ ਬਾਅਦ ਐਪਲ ਦੀ ਕੇਬਲ ਆ ਜਾਂਦੀ ਹੈ ਜੀ। ਕੋਈ ਕੋਈ ਮੰਨ ਕੇ ਚਲੋ ਬਾਜ਼ਾਰ 'ਚ ਡੇਢ ਸੌ ਦੀ ਦਿੰਦਾ, ਕੋਈ ਢਾਈ ਸੌ ਦੀ ਦਿੰਦਾ, ਆਪਾਂ ਸਿਰਫ ਦੇਵਾਂਗੇ ਸੌ ਰੁਪਏ ਦੀ।
ਐਪਲ ਦੀ ਕੇਬਲ ਕੋਈ ਠੀਕ ਸੌ ਦੀ ਲੈ ਜਾਓ ਬਾਈ ਜੀ।
ਹਾਂਜੀ।
ਵਾਹ ਜੀ ਵਾਹ ਬਾਈ। ਠੀਕ ਆ ਬਾਈ।
ਇਸ ਤੋਂ ਬਾਅਦ ਆ ਜੀ ਸੀ to C cable,
C to C cable ਬਾਈ, ਠੀਕ ਆ ਬਾਈ ਜੀ।
ਕੋਈ ਬਾਜ਼ਾਰ 'ਚ ਕਿੰਨੇ ਦੀ ਵੀ ਦੇਵੇ, ਢਾਈ ਸੌ ਦੀ, ਤਿੰਨ ਸੌ ਦੀ, ਆਪਾਂ ਸਿਰਫ ਦੇਵਾਂਗੇ ਡੇਢ ਸੌ ਦੀ ਕੇਬਲ।
ਠੀਕ ਆ, ਡੇਢ ਸੌ ਦੀ ਲੈ ਜਾਓ ਬਾਈ ਜੀ।
ਹਾਂ, ਛੇ ਮਹੀਨਿਆਂ ਦੀ ਗਾਰੰਟੀ ਹੋ ਕੇਬਲ।
ਇਹ ਛੇ ਮਹੀਨੇ ਗਾਰੰਟੀ ਦੇ ਨਾਲ ਬਾਈ ਜੀ, ਰੱਦੀ ਮਾਲ ਨਹੀਂ ਵੇਚ ਰਹੇ ਆਪਾਂ, ਗਾਰੰਟੀ ਨਾਲ ਵੇਚ ਰਹੇ ਬਾਈ, ਗਾਰੰਟੀ ਵਾਲਾ ਬਾਈ ਜੀ।
ਹਾਂਜੀ ਹਾਂਜੀ। ਨਾ ਨਾ, ਗਾਰੰਟੀ ਵਾਲਾ ਜੀ।
ਵਾਹ,
ਉਸ ਤੋਂ ਬਾਅਦ ਸੁਪਰ ਐਕਸ ਗਾਰਡ ਆ ਜਾਂਦਾ ਜੀ।
ਆਹ ਆ ਗਿਆ ਗਾਰਡ ਬਾਈ ਜੀ, ਠੀਕ ਆ ਬਾਈ ਜੀ।
ਬਾਜ਼ਾਰ ਦੇ ਵਿੱਚ ਕੋਈ ਸੌ ਦਾ ਲਾਉਂਦਾ, ਕੋਈ ਡੇਢ ਸੌ ਦਾ ਲਾਉਂਦਾ, ਆਪਾਂ ਸਿਰਫ ਪੰਜਾਹ ਰੁਪਏ ਦਾ ਲਾ ਕੇ ਦੇਵਾਂਗੇ ਕਸਟਮਰ ਕਸਟਮਰ ਨੂੰ।
ਠੀਕ, ਪੰਜਾਹ ਦਾ ਬਾਈ, ਤੇ ਗੱਡੀ ਕਿਹੜਾ ਉੱਤੇ ਤੋਂ ਬਾਅਦ ਚ ਹੈ ਬਾਈ, ਕੁਝ ਨਹੀਂ ਹੁੰਦਾ।
ਹਾਂਜੀ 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 ਉਹ ਹਾਂਜੀ।
ਵਾਹ ਜੀ ਵਾਹ, ਪੰਜਾਹ ਰੁਪਏ ਦਾ ਬਾਈ ਸਿਰਫ ਇਹ।
ਉਸ ਤੋਂ ਬਾਅਦ ਆ ਪਾਵਰ ਬੈਂਕ ਆ ਜਾਂਦਾ।
ਠੀਕ ਆ ਬਾਈ। ਆਹ ਆ ਗਿਆ ਪਾਵਰ ਬੈਂਕ ਬਾਈ ਜੀ, ਵਾਹ ਜੀ ਵਾਹ ਬਾਈ।
ਇਹ ਹੈਗਾ ਪੰਜ ਹਜ਼ਾਰ ਐਮ ਐਚ, ਇਹ ਸਿਰਫ ਦੇ ਦਾਂਗੇ ਆਪਾਂ ਢਾਈ ਸੌ ਰੁਪਏ ਦਾ ਜੀ।
ਪੰਜ ਹਜ਼ਾਰ ਢਾਈ ਸੌ ਦਾ ਬਾਈ ਜੀ, ਢਾਈ ਸੌ ਦਾ ਪਾਵਰ ਬੈਂਕ ਬਾਈ ਇਹ।
ਹਾਂਜੀ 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 ਹਾਂਜੀ।
ਵਾਹ ਜੀ ਵਾਹ ਬਾਈ।
ਉਸ ਤੋਂ ਬਾਅਦ ਆ ਵਾਇਰਲੈਸ ਪਾਵਰ ਬੈਂਕ ਆ ਜਾਊਗਾ।
ਵਾਇਰਲੈਸ ਬਾਈ ਜੀ, ਠੀਕ।
ਇਹ ਮੰਨ ਲਓ ਐਪਲ ਨੂੰ ਵਾਇਰਲੈਸ ਸਪੋਰਟ ਕਰਦੇ ਆ, ਇਦਾਂ ਕਰਕੇ ਉੱਪਰ ਚਾਰਜ ਲੱਗ ਜਾਂਦਾ ਐਪਲ ਨੂੰ।
ਅੱਛਾ, ਐਂ ਲੱਗੇਗਾ ਬਾਈ ਇਹ।
ਹਾਂਜੀ ਹਾਂਜੀ।
ਠੀਕ ਆ ਬਾਈ, ਕੋਈ ਲੀਡ ਦੀ ਲੋੜ ਨਹੀਂ, ਕੋਈ ਲੋੜ ਨਹੀਂ ਹਨਾ।
ਨਹੀਂ, ਲੋੜ ਨਹੀਂ ਹੈਗੀ। ਇਹ ਦੇ ਦਾਂਗੇ ਸਿਰਫ ਆਪਾਂ ਸਾਢੇ ਅੱਠ ਸੌ ਰੁਪਏ ਦਾ ਜੀ।
ਠੀਕ ਆ ਬਾਈ, ਸਾਢੇ ਅੱਠ ਸੌ ਦਾ ਬਾਈ ਜੀ, ਮਤਲਬ ਆਪਣੀ ਹਜ਼ਾਰ ਤੋਂ ਉੱਤੇ ਚੀਜ਼ ਕੋਈ ਹੈ ਹੀ ਨਹੀਂ ਇੱਥੇ ਮਤਲਬ ਹਨਾ ਬਾਈ।
ਹਾਂਜੀ। ਨਹੀਂ ਨਹੀਂ ਨਹੀਂ। ਹੁਣ ਆਹ ਘੜੀਆਂ ਆ ਗਈਆਂ ਜੀ, ਜਿਵੇਂ ਟੀ ਨੌ ਸੌ ਆ ਗਈ ਜੀ, ਟੀ ਅੱਠ ਸੌ ਆ ਗਈ।
ਇਹ ਬਾਈ ਜੀ ਠੀਕ ਆ, ਅੱਠ ਸੌ ਆ ਗਈ ਬਾਈ, ਅੱਠ ਸੌ ਹੀ ਵਿਕੀ ਹਾਂ ਬਾਈ,
ਕੋਈ ਬਾਜ਼ਾਰ ਚ ਕਿੰਨ ਅੱਠ ਸੌ ਦੀ ਲਾਉਂਦਾ, ਕੋਈ ਹਜ਼ਾਰ ਦੀ ਲਾਉਂਦਾ, ਆਪਾਂ ਦੇਵਾਂਗੇ ਸਾਢੇ ਤਿੰਨ ਸੌ ਦੀ ਘੜੀ, ਆਹ ਦੇਵਾਂਗੇ ਤਿੰਨ ਸੌ ਦੀ ਘੜੀ।
ਸਾਢੇ ਤਿੰਨ ਸੌ ਦੀ ਬਾਈ, ਤਿੰਨ ਸੌ ਦੀ ਬਾਈ ਜੀ। ਠੀਕ ਆ ਬਾਈ।
ਹਾਂਜੀ।
ਤੇ ਇਹ ਬਾਈ ਉਹ ਵਾਈਡ ਨਾਲ ਉਹ ਇਹਦੇ ਨਾਲ ਹੁੰਦੇ ਹੈਗੇ ਨਾਲ ਨੇ।
ਹਾਂ ਜੀ ਹਾਂ, ਬੈਂਡ ਦੋ ਨਾਲ ਆਉਣਗੇ। ਜੇ ਮੰਨ ਕੇ ਚਲੋ ਆਹ ਵਾਚ ਆ ਗਈ, ਆਹ ਚਾਰਜਿੰਗ ਆ ਗਿਆ, ਇਹਦਾ ਸਟ੍ਰੈਪ ਆ ਗਿਆ ਜੀ ਨਾਲ।
ਠੀਕ ਠੀਕ, ਵਾਹ ਜੀ ਵਾਹ ਬਾਈ, ਠੀਕ ਆ ਬਾਈ, ਠੀਕ ਆ।
ਹਾਂਜੀ। ਹੁਣ ਜਿਵੇਂ ਆਹ ਈਅਰਫੋਨ ਆ ਗਏ, ਇਹ ਦੇ ਦਾਂਗੇ ਸਿਰਫ ਆਪਾਂ ਪੰਜਾਹ ਰੁਪਈਆਂ ਦੇ।
ਆਹ ਈਅਰਫੋਨ ਬਾਈ, ਹਾਂ, ਪੰਜਾਹ ਰੁਪਏ ਦੇ ਬਾਈ ਜੀ।
ਹਾਂਜੀ। ਜਿਵੇਂ ਉਹਨਾਂ ਡਾਟਾ ਕੇਬਲ ਆਉਂਦੀ ਹੈ ਟਾਈਪ ਸੀ ਤੇ ਬੀ ਅੱਠ, ਇਹ ਵੀ ਦੇ ਦਾਂਗੇ ਸਿਰਫ ਆਪਾਂ ਪੰਜਾਹ ਰੁਪਈਆ।
ਠੀਕ ਠੀਕ ਆ, ਹਾਂਜੀ ਬਾਈ, ਇਹ ਵੀ ਪੰਜਾਹ ਰੁਪਏ ਦੀ ਬਾਈ ਜੀ।
ਹਾਂਜੀ ਹਾਂਜੀ
ਪੰਜਾਹ ਰੁਪਏ ਆਪਾਂ ਜਿਹੜੀ ਮਤਲਬ ਹਜ਼ਾਰ ਰੁਪਏ ਝੋਲਾ ਭਰ ਕੇ ਲੈ ਜੇ ਬੰਦਾ ਇੱਥੋਂ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ ਬਾਈ, ਠੀਕ ਆ ਬਾਈ ਜੀ। ਤੇ ਕਾਹ ਬੜਾ ਸੋਹਣਾ ਜੀ ਬਾਈ, ਇਹਦੇ ਬਾਰੇ ਦੱਸ ਦੇ ਮਾੜਾ ਬਾਈ।
ਇਹ ਬਈ ਆਪਣਾ ਮਾਸਕ ਦੇ ਕੰਮ ਕਰਦਾਗਾ, ਨਾਲੇ ਐਨਕਾਂ ਦਾ ਕਰਦਾਗਾ।
ਅੱਛਾ ਬਾਈ, ਐਨਕਾਂ ਦਾ ਬਾਈ ਜੀ, ਮੱਛਰ ਹਾਂ ਆ ਰਿਹਾ ਬਾਈ।
ਜਿਵੇਂ ਮੱਛਰ ਦਾ ਮੂਹਰੇ ਮੱਛਰ ਦੀ ਆ ਰਿਹਾ, ਉਹ ਹਿਸਾਬ ਨਾਲ ਵੀ ਇਹ ਸੇਫਟੀ ਕਰਦਾ ਜੀ ਆਪਾਂ।
ਠੀਕ ਆ ਬਾਈ ਜੀ, ਠੀਕ ਆ, ਠੀਕ ਆ, ਵਾਹ ਜੀ ਵਾਹ, ਠੀਕ ਆ ਬਾਈ ਜੀ। ਤੇ ਆਧਾਰ ਵਾਲੀ ਗੱਲ ਦੁਬਾਰੇ ਦੱਸ ਦਿਓ, ਆਧਾਰ ਕਾਰਡ ਦੀ ਕਿਵੇਂ ਸੀ ਉਹ ਬਾਈ?
ਆਧਾਰ ਕਾਰਡ ਤਾਂ ਬਈ ਕਿਸੇ ਨੇ ਕੋਈ ਵੀ ਕੰਪਨੀ ਦਾ ਨਵਾਂ ਸੈੱਟ ਲੈਣਾ ਹੋਵੇ, ਚਾਹੇ ਓਪੋ ਦਾ, ਚਾਹੇ ਵੀਵੋ ਦਾ, ਕਿਸੇ ਵੀ ਬ੍ਰਾਂਡ ਦਾ, ਅਧਾਰ ਕਾਰਡ ਪੈਨ ਕਾਰਡ ਲਿਆ ਕੇ ਜੀ ਆਪਾਂ ਉਹਦਾ ਸਿਬਲ ਚੈੱਕ ਕਰ ਲਾਂਗੇ, ਉਸ ਹਿਸਾਬ ਨਾਲ ਉਹਦੇ ਕਿਸ਼ਤਾਂ ਹੋ ਜਾਂਦੀਆਂ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਜੇ ਬੰਦੇ ਨੇ ਹਜ਼ਾਰ ਰੁਪਿਆ ਭਰ ਕੇ ਕਰਨਾ ਤਾਂ ਹਜ਼ਾਰ ਰੁਪਿਆ ਭਰ ਕੇ ਹੀ ਮਿਲ ਜਾਂਦਾ ਫੋਨ।
ਹਜ਼ਾਰ ਰੁਪਏ ਦਾ ਆਈਫੋਨ ਜਿਹੜਾ ਮਰਜ਼ੀ ਲੈ ਜਾਓ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ ਵੱਡੇ ਬਾਈ। ਤੇ ਆਪਾਂ ਕਿਸੇ ਨੂੰ ਮੁੜਨ ਨਹੀਂ ਕਰ ਲਈ ਬਈ, ਚੀਜ਼ ਦੇਖੀ ਭੇਜਾਂਗੇ ਹਨਾ।
ਨਹੀਂ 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 ਨਹੀਂ, ਜਿਹੜਾ ਆਪਾਂ ਨੇ ਪੇਜ ਨੂੰ ਫੋਲੋ ਕਰਕੇ ਆਊ ਜੀ, ਆਪਾਂ ਉਹਨੂੰ ਏਅਰਪੋਰਟ ਫ੍ਰੀ ਦੇਵਾਂਗੇ।
ਆਹ ਏਅਰਪੋਰਟ ਫ੍ਰੀ ਬਾਈ ਜੀ। ਠੀਕ ਆ ਬਾਈ ਜੀ, ਵਾਹ ਜੀ ਵਾਹ। ਤੇ ਲੋਕੇਸ਼ਨ ਦੁਬਾਰੇ ਦੱਸ ਦਿਓ ਬਾਈ ਆਪਣੀ।
ਇਹ ਹੈਗੀ ਹੈ ਮਾਨਸਾ ਕਚਹਿਰੀ ਰੋਡ ਤੇ ਜੀ।
ਠੀਕ ਆ ਬਾਈ,
ਹਾਂਜੀ, ਗੁਰਸੀਰਤ ਟੈਲੀਕਾਮ ਦੇ ਨਾਂ ਤੇ ਜਾਣਿਆ ਜਾਂਦਾ ਜੀ ਆਪਣੀ ਸ਼ਾਪ ਦਾ ਨਾਮ।
ਠੀਕ ਆ ਬਾਈ, ਮਾਨਸਾ ਦੇ ਵਿੱਚ ਬਾਈ ਜੀ।
ਹਾਂਜੀ ਹਾਂਜੀ।
ਬਾਕੀ ਨੰਬਰ ਬੋਲ ਦਿਓ ਬਾਈ ਜਿੱਥੇ ਆਪਣਾ ਸੰਪਰਕ ਕਰ ਸਕਦੇ।
ਨੰਬਰ ਹੈਗਾ ਜੀ ਆਪਣਾ ਪਚਾਸੀ ਛੇ ਅੜਤਾਲੀ ਜ਼ੀਰੋ ਤਿੰਨ ਹਜ਼ਾਰ ਜੀ।
ਠੀਕ ਆ, ਜ਼ੀਰੋ ਤਿੰਨ ਹਜ਼ਾਰ
ਹਾਂਜੀ, ਆਪਣੇ ਕੋਲ ਸਾਰੀ ਵੈਰਾਈਟੀ ਹੈ, ਕਵਰ ਵਗੈਰਾ ਸਾਰੀ ਚੀਜ਼ ਹੀ ਹੈ, ਕੇਬਲ।
ਸਾਰਾ ਕੁਝ ਪਿਆ ਤੁਹਾਡੇ। ਠੀਕ ਆ ਬਾਈ। ਤੇ ਇੱਕ ਵਾਰ ਵਿਜ਼ਿਟ ਕਰ ਲਓ ਇੱਕ ਵਾਰ ਬੰਦਾ ਰੇ ਨਾ।
ਜੇ ਮੰਨ ਹਾਂਜੀ, ਜਿਵੇਂ ਮੰਨ ਲਓ ਕਾਰ ਸਪੀਕਰ ਹੋ ਗਏ, ਆ ਕਾਰ ਸਪੀਕਰ ਵੀ ਅਵੇਲੇਬਲ ਆਪਣੇ ਕੋਲੇ।
ਠੀਕ ਆ ਬਾਈ। ਇਹ ਵੀ ਬਾਈ ਜੀ ਟੈਕਨੋਲੋਜੀ ਹਰੀ ਦੀ ਪਈ ਆ ਬੰਦੇ ਹਨਾ ਬਾਈ, ਨਵੀਂ ਟੈਕਨੋਲੋਜੀ ਜਿਹੜੀ ਵੀ ਹੈਗੀ ਆ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਠੀਕ ਆ।
ਠੀਕ,
ਤੇ ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਬਾਈ, ਮਾਨਦਾਨ ਪੂਰਾ ਕਰਿਓ, ਠੀਕ ਆ ਬੰਦੇ ਦਾ।
ਜ਼ਰੂਰ ਜੀ, ਜ਼ਰੂਰ।
ਠੀਕ ਆ ਬਾਈ ਜੀ, ਮਿਹਰਬਾਨੀ ਤੁਹਾਡੀ, ਧੰਨਵਾਦ ਜੀ ਬਹੁਤ ਜ਼ਿਆਦਾ।
ਠੀਕ।